ਸਤਿ ਸ਼੍ਰੀ ਅਕਾਲ ਜੀ, ਮੈਂ ਸਰਵੀ ਢਿੱਲੋਂ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ ਰਸੋਈ ਦੇ ਵਿੱਚ ਭੋਜਨ ਪਕਾਉਣ ਵੇਲੇ ਵਰਤੇ ਜਾਣ ਵਾਲੇ ਭਾਂਡਿਆਂ ਵਿੱਚ ਗਲਤ ਤੰਤਾਂ ਦੀ ਵਰਤੋਂ ਕਰਕੇ ਕਿਤੇ ਬਿਮਾਰੀਆਂ ਨੂੰ ਸੱਦਾ ਤਾਂ ਨਹੀਂ ਦੇ ਰਹੇ। ਇਸ ਵਿਸ਼ੇ ਤੇ ਪੀਏਯੂ ਆਰਗੈਨਿਕ ਕਿਸਾਨ ਕਲੱਬ ਦੇ ਸੈਮੀਨਾਰ ਵਿੱਚ ਕੀ ਹਨ ਪੀਏਯੂ ਮਹਿਰਾਂ ਦੇ ਵਿਚਾਰ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਮੈਂ ਜਿਸ ਵਿਸ਼ੇ ਤੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਜਾ ਰਹੀ ਹਾਂ, ਬੜਾ ਵੱਖਰਾ ਜਿਹਾ ਵਿਸ਼ਾ ਜੋ ਤੁਸੀਂ ਹੁਣ ਤੱਕ ਜਾਣਕਾਰੀ ਹਾਸਲ ਕਰ ਰਹੇ ਸੀ। ਭੋਜਨ ਪਕਾਉਣ ਵੇਲੇ ਬਰਤਨਾਂ ਦੀ ਜਿਹੜੀ ਸਹੀ ਚੋਣ ਹੈ, ਉਹ ਕਿਸ ਤਰ੍ਹਾਂ ਕਰਨੀ ਹੈ। ਸੋ ਵੈਸੇ ਤਾਂ ਇਹ ਜਿਹੜਾ ਵਿਸ਼ਾ ਹੈ, ਉਹ ਲੇਡੀਜ਼ ਦੇ ਨਾਲ ਸੰਬੰਧਿਤ ਹੈ, ਪਰ ਮੈਂ ਸਮਝਦੀ ਹਾਂ ਕਿ ਅੱਜ ਦਾ ਜਿਹੜਾ ਟਾਈਮ ਹੈ, ਉਹਦੇ ਵਿੱਚ ਰਸੋਈ ਦਾ ਜਿਹੜਾ ਕੰਮ ਹੈ, ਮੇਲਸ ਵੀ ਓਨਾ ਹੀ ਯੋਗਦਾਨ ਪਾਉਣ ਜਾਂ ਪਾ ਰਹੇ ਨੇ ਜਾਂ ਪਾਉਣਾ ਚਾਹੀਦਾ ਹੈ, ਕਿਉਂਕਿ ਇਹ ਸਾਡੀ ਇੱਕ ਕਲੈਕਟਿਵ ਜ਼ਿੰਮੇਵਾਰੀ ਵੀ ਹੈ ਕਿ ਅਸੀਂ ਹਰ ਕੰਮ ਇਕੱਠੇ ਕਰੀਏ। ਤੇ ਕਿਉਂਕਿ ਦੂਸਰੀ ਗੱਲ ਇਹ ਹੈ ਕਿ ਇਹ ਸਾਡੀ ਸਿਹਤ ਨਾਲ ਜੁੜਿਆ ਹੋਇਆ ਵਿਸ਼ਾ ਹੈ, ਤਾਂ ਸਾਰਿਆਂ ਨੂੰ ਇਹਦੀ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ। ਸਾਡੀ ਸਿਹਤ ਨਾਲ ਜੁੜਿਆ ਹੋਇਆ ਵਿਸ਼ਾ ਹੈ, ਸਾਡੇ ਖਾਣੇ ਦੀ ਕੁਆਲਿਟੀ ਨਾਲ, ਸੇਫਟੀ ਨਾਲ, ਉਹਦੀ ਗੁਣਵੱਤਾ ਨਾਲ, ਨਿਊਟ੍ਰੀਸ਼ਨਲ ਵੈਲਿਊ ਨਾਲ ਜੁੜਿਆ ਹੋਇਆ ਵਿਸ਼ਾ ਹੈ। ਸੋ ਮੈਂ ਉਮੀਦ ਕਰਦੀ ਹਾਂ ਕਿ ਇਹ ਤੁਹਾਡੇ ਲਈ ਜਾਣਕਾਰੀ ਫਾਇਦੇਮੰਦ ਹੋਏਗੀ ਤੇ ਜੋ ਵੀ ਕੁਝ ਥੋੜ੍ਹੀਆਂ ਜਿਹੀਆਂ ਗੱਲਾਂ ਤੁਸੀਂ ਇਸ ਲੈਕਚਰ ਚੋਂ ਆਪਣੇ ਨਾਲ ਲੈ ਕੇ ਜਾਓਗੇ, ਉਹ ਤੁਸੀਂ ਆਪਣੇ ਪਰਿਵਾਰਕ ਮੈਂਬਰਾਂ ਨਾਲ ਜ਼ਰੂਰ ਸਾਂਝੀਆਂ ਕਰੋਗੇ, ਕਿਉਂਕਿ ਰਸੋਈ 'ਚ ਕੰਮ ਉਹਨਾਂ ਨੇ ਹੀ ਕਰਨਾ ਹੈ। ਤੇ ਜਿਸ ਤਰ੍ਹਾਂ ਆਪਾਂ ਘਰਾਂ ਦੇ ਵਿੱਚ ਕਈ ਤਰ੍ਹਾਂ ਦੇ ਬਰਤਨ ਜਿਹੜੇ ਆ, ਉਹ ਖਾਣਾ ਬਣਾਉਣ ਲਈ ਵਰਤਦੇ ਆ, ਸੰਭਾਲਣ ਲਈ ਵਰਤਦੇ ਆ, ਜਿਹੜਾ ਸਾਡਾ ਬਚਿਆ ਹੋਇਆ ਭੋਜਨ ਹੈ ਉਹਨੂੰ ਸੰਭਾਲਣ ਲਈ ਵਰਤਦੇ ਆ ਜਾਂ ਵਰਤਾਉਣ ਲਈ ਵਰਤਦੇ ਆ, ਠੀਕ ਹੈ। ਫਰਿੱਜ ਦੇ ਵਿੱਚ ਅਸੀਂ ਜਿਹੜਾ ਬਚਿਆ ਹੋਇਆ ਖਾਣਾ ਹੈ ਉਹਨੂੰ ਸੰਭਾਲਦੇ ਆ, ਉਹਨੂੰ ਵੀ ਕਿਸੇ ਨਾ ਕਿਸੇ ਬਰਤਨ 'ਚ ਪਾ ਕੇ ਰੱਖਦੇ ਆ। ਸੋ ਇਹ ਜਿਹੜੇ ਸਾਰੇ ਬਰਤਨ ਨੇ, ਇਹ ਵੱਖ-ਵੱਖ ਕਿਸਮਾਂ ਦੀਆਂ ਧਾਤਾਂ ਤੇ ਪਾਲਿਸ਼ਾਂ ਤੋਂ ਬਣੇ ਹੁੰਦੇ ਨੇ, ਜਿਹਨੂੰ ਆਪਾਂ ਅੰਗਰੇਜ਼ੀ 'ਚ ਮੈਟਲਸ ਤੇ ਪਾਲਿਸ਼ਸ ਜਾਂ ਹੋਰ ਮਟੀਰੀਅਲਸ ਕਹਿ ਦਿੰਦੇ ਆ, ਉਹਨਾਂ ਤੋਂ ਬਣੇ ਹੁੰਦੇ ਨੇ। ਤੇ ਖੋਜਾਂ ਦੇ ਰਾਹੀਂ ਇਹ ਸਿੱਧ ਦੇਖਿਆ ਗਿਆ ਹੈ ਕਿ ਜਦੋਂ ਵੀ ਅਸੀਂ ਕਿਸੇ ਵੀ ਧਾਤ ਦੇ ਵਿੱਚ ਜਾਂ ਮੈਟਲ ਦੇ ਵਿੱਚ ਜਾਂ ਕਿਸੇ ਪਾਲਿਸ਼ ਕੀਤੇ ਮਟੀਰੀਅਲ ਦੇ ਵਿੱਚ, ਜਿਸ ਦਾ ਉਹ ਬਰਤਨ ਬਣਿਆ, ਉਹਦੇ ਵਿੱਚ ਜਦੋਂ ਅਸੀਂ ਖਾਣਾ ਬਣਾਉਂਦੇ ਆ, ਤਾਂ ਇਹਨਾਂ ਮੈਟਲਸ ਜਾਂ ਧਾਤਾਂ ਦੇ ਜਿਹੜੇ ਕੁਝ ਤੱਤ ਨੇ, ਉਹ ਸਾਡੇ ਖਾਣੇ ਦੇ ਵਿੱਚ ਮਿਕਸ ਹੋ ਜਾਂਦੇ ਆ। ਤੇ ਫਿਰ ਜਦੋਂ ਅਸੀਂ ਖਾਣਾ ਖਾਂਦੇ ਆ, ਖਾਣੇ ਦੇ ਰਾਹੀਂ ਸਾਡੇ ਉਹ ਸਰੀਰ ਦੇ ਅੰਦਰ ਚਲੇ ਜਾਂਦੇ ਨੇ। ਤਾਂ ਕੁਝ ਹੱਦ ਤੱਕ ਸਾਡੇ ਸਰੀਰ ਨੂੰ ਇਹ ਤੱਤ ਚਾਹੀਦੇ ਵੀ ਹੁੰਦੇ ਨੇ, ਤਾਂ ਇਹਨਾਂ ਦਾ ਨੁਕਸਾਨ ਇੰਨਾ ਨਹੀਂ ਹੁੰਦਾ, ਕਈ ਆਟੋਮੈਟਿਕਲੀ ਨਿਕਲ ਵੀ ਜਾਂਦੇ ਨੇ ਸਾਡੇ ਸਰੀਰ ਚੋਂ। ਪਰ ਜੇ ਇਹ ਤੱਤ ਵਧੇਰੇ ਮਾਤਰਾ ਦੇ ਵਿੱਚ ਸਾਡੇ ਸਰੀਰ ਦੇ ਵਿੱਚ ਰਹਿਣ, ਲੰਬੇ ਸਮੇਂ ਲਈ ਰਹਿਣ, ਤਾਂ ਉਹ ਜ਼ਹਿਰੀਲੇ ਬਣ ਜਾਂਦੇ ਨੇ, ਜ਼ਹਿਰੀਲੇ ਤੱਤ ਬਣ ਜਾਂਦੇ ਨੇ। ਤਾਂ ਇਸ ਕਰਕੇ ਸਾਨੂੰ ਜਦੋਂ ਵੀ ਅਸੀਂ ਬਰਤਨ ਖਰੀਦਣੇ ਨੇ ਜਾਂ ਜਿਹੜੇ ਵੀ ਅਸੀਂ ਬਰਤਨ ਘਰਾਂ 'ਚ ਵਰਤਦੇ ਪਏ ਹਾਂ, ਖਾਸ ਕਰਕੇ ਜਦੋਂ ਅਸੀਂ ਉਹਨਾਂ 'ਚ ਖਾਣਾ ਪਕਾਉਂਦੇ ਹਾਂ, ਗੈਸ ਤੇ, ਚੁੱਲ੍ਹੇ ਤੇ, ਸਟੋਵ ਤੇ, ਕਿਸੇ ਤੇ ਵੀ, ਸਾਨੂੰ ਉਹਨਾਂ ਦੀ ਚੋਣ ਬਾਰੇ ਪਤਾ ਹੋਣਾ ਚਾਹੀਦਾ ਹੈ। ਪਲੱਸ ਚੋਣ ਦਾ ਹੀ ਨਹੀਂ ਪਤਾ ਹੋਣਾ ਚਾਹੀਦਾ, ਉਹਨਾਂ ਨੂੰ ਕਿਸ ਤਰ੍ਹਾਂ ਵਰਤਣਾ ਹੈ ਇਹ ਵੀ ਪਤਾ ਹੋਣਾ ਚਾਹੀਦਾ ਹੈ, ਤੇ ਉਹਨਾਂ ਨੂੰ ਸੰਭਾਲਣਾ ਕਿਸ ਤਰ੍ਹਾਂ ਇਹ ਵੀ ਵਰਤਣਾ ਪਤਾ ਹੋਣਾ ਚਾਹੀਦਾ, ਤਾਂ ਜੋ ਇਹਨਾਂ ਤੋਂ ਜਿਹੜੇ ਹੋਣ ਵਾਲੇ ਸੰਭਾਵਿਤ ਖਤਰੇ ਨੇ, ਜਿਨ੍ਹਾਂ ਦਾ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ, ਬਹੁਤ ਨੇ, ਔਰ ਅਸੀਂ ਇਸ ਗੱਲ ਵੱਲ ਕਦੀ ਧਿਆਨ ਹੀ ਨਹੀਂ ਦਿੱਤਾ। ਸੋ ਇਹਨਾਂ ਜਿਹੜੇ ਸੰਭਾਵਿਤ ਖਤਰੇ ਨੇ ਉਹਨਾਂ ਤੋਂ ਅਸੀਂ ਬਚ ਸਕੀਏ। ਸੋ ਅਸੀਂ ਆਮ ਤੌਰ ਤੇ ਘਰਾਂ ਦੇ ਵਿੱਚ, ਜੇ ਮੈਂ ਗੱਲ ਕਰਾਂ ਤਾਂ ਅਲਮੀਨੀਅਮ ਬਹੁਤ ਵਰਤਦੇ ਹਾਂ, ਹੈਂਡੋਲੀਅਮ ਬਹੁਤ ਵਰਤਦੇ ਹਾਂ। ਹੋ ਸਕਦਾ ਤੁਹਾਨੂੰ ਬਹੁਤੇ ਮੈਟਲਸ ਦਾ ਨਾਮ ਪਤਾ ਹੋਵੇ ਤੇ ਬਹੁਤਿਆਂ ਦਾ ਜਿਹੜੇ ਅੱਜ ਕੱਲ੍ਹ ਬਾਜ਼ਾਰ 'ਚ ਆ ਰਹੇ ਨੇ ਉਹਨਾਂ ਦਾ ਨਾਮ ਨਾ ਪਤਾ ਹੋਵੇ। ਅਲਮੀਨੀਅਮ ਸਭ ਤੋਂ ਵੱਧ ਵਰਤਿਆ ਜਾਂਦਾ ਹੈ। ਹੈਂਡੋਲੀਅਮ ਵੀ ਇੱਕ ਅਲੋਏ ਹੈ ਅਲਮੀਨੀਅਮ ਦਾ ਹੀ। ਅਲਮੀਨੀਅਮ ਫੋਇਲ, ਜਿਹਦੇ ਵਿੱਚ ਅਸੀਂ ਰੋਟੀ ਲਪੇਟ ਕੇ ਆਪਣੇ ਬੱਚਿਆਂ ਦੇ ਟਿਫਨ ਪੈਕ ਕਰਦੇ ਹਾਂ ਜਾਂ ਆਪ ਵੀ ਜੇ ਕਿਤੇ ਜਾਣਾ ਹੈ, ਅਲਮੀਨੀਅਮ ਫੋਇਲ ਵਰਤਦੇ ਹਾਂ, ਠੀਕ ਹੈ। ਇਹਦੀ ਮੈਂ ਗੱਲ ਕਰੂੰਗੀ ਕਿ ਇਹ ਸਾਨੂੰ ਵਰਤਣੇ ਚਾਹੀਦੇ ਨੇ ਕਿ ਨਹੀਂ ਚਾਹੀਦੇ। ਇਸ ਤੋਂ ਬਾਅਦ ਲੋਹੇ ਦੇ ਬਣੇ ਹੋਏ ਕੜਾਹੀਆਂ, ਪਤੀਲੇ, ਉਹ ਵਰਤਦੇ ਹਾਂ ਅਸੀਂ। ਕਾਪਰ ਦੇ, ਜਿਹਨੂੰ ਤਾਂਬਾ ਕਿਹਾ ਜਾਂਦਾ ਹੈ, ਬਰਾਸ, ਪਿੱਤਲ ਦੇ, ਪਲਾਸਟਿਕ ਦੇ, ਅੱਜ ਕੱਲ੍ਹ ਨਾਨ ਸਟਿਕ, ਅੱਜ ਕੱਲ੍ਹ ਨਹੀਂ, ਬਹੁਤ ਦੇਰ ਤੋਂ ਪ੍ਰਚਲਿਤ ਹੈ ਨਾਨ ਸਟਿਕ ਦੇ ਬਰਤਨ, ਜਿਹੜੀ ਇੱਕ ਪਰਤ ਹੁੰਦੀ ਹੈ। ਇੱਕ ਹੋਰ ਬੜਾ ਹੀ ਮੈਂ ਤੁਹਾਨੂੰ ਦਿਖਾਉਣਾ ਵੀ ਚਾਹਾਂਗੀ, ਸ਼ਾਇਦ ਕੋਈ ਘਰਾਂ 'ਚ ਵਰਤਦੇ ਵੀ ਹੋਣਗੇ, ਕਿਉਂਕਿ ਮੇਰੇ ਕੋਲ ਕੋਈ ਪ੍ਰੈਜੈਂਟੇਸ਼ਨ ਨਹੀਂ ਹੈ। ਮੈਨੂੰ ਲੱਗਿਆ ਕਿ ਜਿਹੜਾ ਕੋਈ ਨਵਾਂ ਮਟੀਰੀਅਲ ਹੈ ਜਾਂ ਮੈਟਲ ਜਿਹੜਾ ਬਾਜ਼ਾਰਾਂ 'ਚ ਆਮ ਦੇਖਦਾ ਹੈ, ਇਹਨੂੰ ਕਿਸੇ ਨੂੰ ਪਤਾ ਇਹਨੂੰ ਕੀ ਕਹਿੰਦੇ? ਇਹ ਤੁਸੀਂ ਦੇਖਿਆ ਹੋਣਾ ਹੈ, ਹਨਾ? ਹੋ ਸਕਦਾ ਬਹੁਤ ਸਾਰੇ ਘਰਾਂ 'ਚ ਵਰਤਿਆ ਵੀ ਜਾ ਰਿਹਾ ਹੋਵੇ। ਇਹਨੂੰ ਕਹਿੰਦੇ ਨੇ ਜੀ ਐਨੋਡਾਈਜ਼ਡ ਐਲੂਮੀਨੀਅਮ। ਇਹ ਵੀ ਬੇਸਿਕਲੀ ਐਲੂਮੀਨੀਅਮ ਹੀ ਹੈ। ਇਹਨੂੰ ਇੱਕ ਪ੍ਰੋਸੈਸ ਦੇ ਵਿੱਚੋਂ ਕੱਢਿਆ ਗਿਆ ਹੈ ਤੇ ਇਹਦੇ ਤੇ ਇੱਕ ਪਰਤ ਜੰਮ ਗਈ ਹੈ। ਇਹ ਐਨੋਡਾਈਜ਼ਡ ਐਲੂਮੀਨੀਅਮ ਹੈ, ਬਹੁਤ ਘਰਾਂ 'ਚ ਇਹ ਵੀ ਵਰਤਿਆ ਜਾਂਦਾ ਹੈ। ਇਸ ਤੋਂ ਇਲਾਵਾ ਮਿੱਟੀ ਦੇ ਭਾਂਡੇ ਅੱਜ ਕੱਲ੍ਹ ਬਹੁਤ ਦੇਖਣ ਬਾਜ਼ਾਰਾਂ 'ਚ ਤੁਸੀਂ ਦੇਖ ਰਹੇ ਹੋਗੇ ਕਿ ਉਹ ਵੀ ਅਸੀਂ ਘਰਾਂ 'ਚ ਆਮ ਵਰਤਦੇ ਹਾਂ। ਸੋ ਮੈਂ ਇੱਕ ਇੱਕ ਜਿਹੜਾ ਇਹ ਮੈਟਲ ਹੈ, ਉਹਦੀ ਤੁਹਾਨੂੰ ਪ੍ਰੋਪਰਟੀਜ਼ ਜਾਂ ਵਿਸ਼ੇਸ਼ਤਾਵਾਂ ਬਾਰੇ ਦੱਸਾਂਗੀ ਤੇ ਸਾਨੂੰ ਵਰਤਣਾ ਚਾਹੀਦਾ ਹੈ ਕਿ ਨਹੀਂ ਵਰਤਣਾ ਚਾਹੀਦਾ, ਇਹਦੇ ਬਾਰੇ ਆਪਾਂ ਗੱਲ ਕਰਾਂਗੇ। ਸੋ ਸਭ ਤੋਂ ਪਹਿਲਾਂ ਮੈਂ ਐਲੂਮੀਨੀਅਮ ਦੀ ਗੱਲ ਕਰਾਂਗੀ। ਐਲੂਮੀਨੀਅਮ ਜਿਹੜਾ ਮੈਟਲ ਹੈ, ਧਾਤ ਹੈ, ਇਹ ਬਹੁਤ ਮਨਪਸੰਦ ਹੈ ਸਾਡੇ ਘਰਾਂ ਦੀ ਕਿਚਨ 'ਚ। ਅਸੀਂ ਰਸੋਈ ਦੇ ਵਿੱਚ ਇਹਦੀ ਵਰਤੋਂ ਬਹੁਤ ਆਮ ਘਰਾਂ 'ਚ ਹੀ, ਸਾਰਿਆਂ ਦੇ ਘਰਾਂ 'ਚ ਹੀ ਹੋਏਗਾ, ਮੇਰੇ ਘਰ 'ਚ ਵੀ ਹੈ। ਇਸ ਕਰਕੇ ਇਹ ਪਸੰਦ ਕੀਤਾ ਜਾਂਦਾ ਹੈ ਕਿਉਂਕਿ ਇੱਕ ਤਾਂ ਇਹ ਬਹੁਤ ਹਲਕਾ ਹੈ, ਲਾਈਟ ਵੇਟ ਹੈ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਇਹਦੇ 'ਚ ਖਾਣਾ ਛੇਤੀ ਬਣ ਜਾਂਦਾ ਹੈ। ਗੁੱਡ ਕੰਡਕਟਰ ਆਫ ਹੀਟ ਹੈ। ਇਹਦੇ ਵਿੱਚ ਜਦੋਂ ਜਿਹੜਾ ਸੇਕ ਹੈ, ਜਦੋਂ ਸਾਡਾ ਖਾਣਾ ਬਣਦਾ ਹੈ ਤਾਂ ਉਹ ਸੇਕ ਇਹਨੂੰ ਪ੍ਰੋਪਰਲੀ ਲੱਗਦਾ, ਈਵਨਲੀ ਲੱਗਦਾ, ਇਕਸਾਰ ਲੱਗਦਾ ਹੈ ਸੇਕ, ਠੀਕ ਹੈ। ਫਿਰ ਇਹ ਸਸਤਾ ਵੀ ਹੈ ਤੇ ਇਹਨੂੰ ਕੋਈ ਜੰਗਾਲ ਜਾਂ ਰਸਟ ਜਿਹਨੂੰ ਆਪਾਂ ਕਹਿ ਦਿੰਦੇ, ਉਹ ਵੀ ਨਹੀਂ ਲੱਗਦਾ। ਸੋ ਇਸ ਕਰਕੇ ਇਹ ਸਭ ਤੋਂ ਵੱਧ ਪਸੰਦ ਕੀਤਾ ਜਾਂਦਾ ਘਰਾਂ ਦੇ ਵਿੱਚ ਤੇ ਅਸੀਂ ਬਹੁਤੀ ਜਿਹੜੀ ਕੁਕਿੰਗ ਹੈ, ਖਾਣਾ ਬਣਾਉਣਾ ਪਕਾਉਣਾ ਹੈ, ਈਵਨ ਸੰਭਾਲਣਾ ਵੀ ਹੈ, ਉਹ ਐਲੂਮੀਨੀਅਮ ਦੇ ਜਾਂ ਹਿੰਡੋਲੀਅਮ ਦੇ ਜਿਹੜੇ ਬਰਤਨ ਹੈ ਵਰਤਦੇ। ਪਰ ਜਿਹੜਾ ਐਲੂਮੀਨੀਅਮ ਹੈ, ਇਹਦੇ ਵਿੱਚ ਜੇ ਅਸੀਂ ਲੰਬੇ ਸਮੇਂ ਤੱਕ ਜਾਂ ਜ਼ਿਆਦਾ ਟਾਈਮ ਲਈ ਜਦੋਂ ਕੋਈ ਵੀ ਚੀਜ਼ ਪਕਾਉਣੀ ਹੈ ਤਾਂ ਇਹਦੇ ਜਿਹੜੇ ਤੱਤ ਨੇ ਉਹ ਖਾਣੇ ਦੇ ਵਿੱਚ ਆ ਜਾਂਦੇ ਨੇ। ਇੱਕ ਸਬਜ਼ੀ ਦੇ ਵਿੱਚ 3 ਗੁਣਾ ਜਿਹੜਾ ਐਲੂਮੀਨੀਅਮ ਹੈ ਉਹ ਆ ਜਾਂਦਾ ਹੈ। ਤਾਂ ਜਦੋਂ ਇਹ ਜ਼ਿਆਦਾ ਟਾਈਮ ਲਈ ਸਾਡੇ ਸਰੀਰ 'ਚ ਰਹੇਗਾ ਐਲੂਮੀਨੀਅਮ, ਤਾਂ ਇਹਨੇ ਜ਼ਹਿਰੀਲਾ ਬਣ ਹੀ ਜਾਣਾ ਹੈ। ਖਾਸ ਕਰਕੇ ਜਿਹੜੀਆਂ ਐਸਿਡਿਕ ਫੂਡਸ ਨੇ, ਜਿਹਨੂੰ ਤੇਜ਼ਾਬੀ ਆਪਾਂ ਕਹਿ ਲਈਏ ਫਲ, ਜਿੱਦਾਂ ਟਮਾਟਰ ਹੋ ਗਿਆ, ਨਮਕ ਹੋ ਗਿਆ ਜਾਂ ਨਿੰਬੂ ਜਾਤੀ ਦੇ ਫਲ ਹੋ ਗਏ, ਜਦੋਂ ਉਹੋ ਜਿਹੀਆਂ ਸਬਜ਼ੀਆਂ ਕੁਛ ਅਸੀਂ ਐਲੂਮੀਨੀਅਮ 'ਚ ਬਣਾਉਂਦੇ ਹਾਂ ਤੇ ਐਲੂਮੀਨੀਅਮ ਜਿਹੜਾ ਲੀਚ ਕਰਨਾ ਸ਼ੁਰੂ ਕਰ ਦਿੰਦਾ। ਲੀਚ ਦਾ ਮਤਲਬ ਹੈ ਖੁਰਨਾ ਸ਼ੁਰੂ ਕਰ ਦਿੰਦਾ ਤੇ ਤੁਹਾਡੇ ਖਾਣੇ 'ਚ ਮਿਕਸ ਹੋ ਜਾਂਦਾ ਹੈ। ਤੋ ਇਹ ਜਿਹੜਾ ਹੈਗਾ, ਇਹ ਕੁਕਿੰਗ ਲਈ ਇਹਨੂੰ ਸਾਨੂੰ ਘੱਟ ਤੋਂ ਘੱਟ, ਜਾਂ ਜੇ ਤੁਸੀਂ ਵਰਤਣਾ ਹੀ ਹੈ, ਉਸ ਸਬਜ਼ੀ ਜਾਂ ਪਕਵਾਨ ਬਣਾਉਣ ਲਈ ਵਰਤੋ ਜਿਹਨੂੰ ਬਹੁਤ ਘੱਟ ਟਾਈਮ ਤੇ ਅਸੀਂ ਗੈਸ ਤੇ ਰੱਖਣਾ ਹੈ ਜਾਂ ਚੁੱਲ੍ਹੇ ਤੇ ਰੱਖਣਾ ਹੈ। ਇੱਥੇ ਮੈਂ ਸ਼ਾਇਦ ਤੁਹਾਨੂੰ ਕਿਸੇ ਨੂੰ ਪਤਾ ਵੀ ਹੋਵੇ, ਛੋਟੀ ਜਿਹੀ ਇੱਕ ਗੱਲ ਸ਼ੇਅਰ ਕਰੂੰਗੀ ਕਿ ਜਦੋਂ ਬ੍ਰਿਟਿਸ਼ਰਸ, ਜਿਹੜੇ ਅੰਗਰੇਜ਼ ਸਾਡੇ ਦੇਸ਼ ਤੇ ਰਾਜ ਕਰ ਰਹੇ ਸੀਗੇ ਨਾ, ਤਾਂ ਉਸ ਸਮੇਂ ਭਾਰਤੀ ਕੈਦੀਆਂ ਨੂੰ ਐਲੂਮੀਨੀਅਮ ਦੇ ਭਾਂਡਿਆਂ 'ਚ ਜਿਹੜਾ ਖਾਣਾ ਦਿੱਤਾ ਜਾਂਦਾ ਸੀ। ਇਹਨੂੰ ਨਾ ਸਲੋ ਪੋਇਜ਼ਨ ਕਿਹਾ ਜਾਂਦਾ ਹੈ। ਲੰਬੇ ਸਮੇਂ ਤੱਕ ਜੇ ਸਾਡੇ ਸਰੀਰ 'ਚ ਪਿਆ ਰਹੇਗਾ ਤੇ ਇਹਨੇ ਪੋਇਜ਼ਨ ਬਣ ਜਾਣਾ ਹੈ। ਔਰ ਇਹਨੂੰ ਮੈਟਲ ਟੌਕਸਿਸਿਟੀ ਵੀ ਕਹਿੰਦੇ, ਇੱਕ ਦੂਜਾ ਨਾਮ ਹੈ ਕਿ ਜਦੋਂ ਸਾਡੇ ਸਰੀਰ ਦੇ ਵਿੱਚ ਇਹ ਜਿਹੜੇ ਹੈਵੀ ਮੈਟਲਸ ਨੇ ਇਹ ਬਹੁਤ ਆ ਜਾਂਦੇ ਨੇ ਤਾਂ ਮੈਟਲ ਟੌਕਸਿਸਿਟੀ ਹੋ ਜਾਂਦੀ ਹੈ। ਉਹਦੇ ਨਾਲ ਬਹੁਤ ਸਾਰੀਆਂ ਭਿਆਨਕ ਬਿਮਾਰੀਆਂ ਵੀ ਹੋ ਸਕਦੀਆਂ ਨੇ, ਕਿਡਨੀ ਫੇਲੀਅਰ, ਲਿਵਰ ਫੇਲੀਅਰ। ਅਸੀਂ ਕਹਿ ਤੇ ਦਿੰਦੇ ਹਾਂ ਕਿ ਇਹਦੀਆਂ ਕਿਡਨੀਜ਼ ਖਰਾਬ ਹੋ ਗਈਆਂ, ਇਹ ਵੀ ਇੱਕ ਕਾਰਨ ਬਹੁਤ ਵੱਡਾ ਹੈ।
ਕਿਉਂਕਿ ਤੁਸੀਂ ਆਰਗੈਨਿਕ ਫਾਰਮਿੰਗ ਕਰਦੇ ਹੋ, ਸਿਹਤ ਨਾਲ ਸੰਬੰਧਿਤ, ਹੈ ਨਾ? ਤਾਂ ਜਿਸ ਤਰ੍ਹਾਂ ਹੁਣੇ I think ਇਹਨਾਂ ਨੇ ਇੱਕ ਸਵਾਲ ਪੁੱਛਿਆ ਸੀਗਾ ਕਿ ਗੁੜ ਦੀ ਜਦੋਂ ਇਹ ਚਾਹ ਬਣਾਉਂਦੇ ਨੇ ਤੇ ਉਹ ਫਟ ਜਾਂਦੀ ਹੈ। ਇਹਦਾ ਕਾਰਨ ਇੱਕ ਇਹ ਵੀ ਹੋ ਸਕਦਾ ਹੈ ਕਿ ਉਹ ਕਿਸ ਬਰਤਨ ਦੇ ਵਿੱਚ ਚਾਹ ਬਣਾਈ ਹੈ, ਰਿਐਕਸ਼ਨ ਹੋ ਜਾਂਦਾ। ਤੁਸੀਂ ਜੇ ਉਹਨੂੰ ਆਇਰਨ, ਲੋਹੇ ਦੇ ਬਰਤਨ ਦੇ ਵਿੱਚ ਬਣਾਓਗੇ ਤੇ ਨੈਚੁਰਲੀ ਰਿਐਕਟ ਹੋਣਾ ਹੀ ਹੈ। ਐਂਡ ਤੇ ਆਪਾਂ ਇਸ ਨਤੀਜੇ ਤੇ ਵੀ ਆਵਾਂਗੇ ਕਿ ਕਿਹੜੇ ਬਰਤਨ ਰਿਕਮੈਂਡ ਕੀਤੇ ਜਾਂਦੇ ਨੇ ਜਾਂ ਜਿਹੜੇ ਮੋਸਟ ਸੁਟੇਬਲ ਕਿਹੜੇ ਬਰਤਨ ਨੇ ਜਿਹੜੇ ਸਾਨੂੰ ਘਰਾਂ 'ਚ ਵਰਤਣੇ ਚਾਹੀਦੇ। ਠੀਕ ਹੈ, ਇਹ ਤਾਂ ਮੈਂ ਕੀਤੀ ਐਲੂਮੀਨੀਅਮ ਦੀ ਗੱਲ। ਦੂਸਰਾ ਐਨੋਡਾਈਜ਼ਡ ਐਲੂਮੀਨੀਅਮ ਨਾਲ ਹੀ ਗੱਲ ਕਰ ਦਿੰਦੇ ਆ ਇਹਦੀ। ਫਿਰ ਜਦੋਂ ਦੇਖਿਆ ਗਿਆ ਕਿ ਲੋਕੀ ਥੋੜੇ ਜਾਗਰੂਕ ਹੋ ਰਹੇ ਨੇ, ਪਤਾ ਲੱਗ ਗਿਆ ਕਿ ਪਹਿਲਾਂ ਸਾਰੀਆਂ ਜੇ ਤੁਸੀਂ ਬਾਜ਼ਾਰ 'ਚ ਦੁਕਾਨਾਂ ਦੇਖੋ ਨਾ, ਉੱਥੇ ਐਲੂਮੀਨੀਅਮ ਐਲੂਮੀਨੀਅਮ ਹੀ ਭਰਿਆ ਹੁੰਦਾ ਸੀ। ਚਾਹੇ ਅੱਜ ਤੱਕ ਵੀ ਮੈਂ ਕਹਿ ਸਕਦੀ ਗਰੰਟੀ ਨਾਲ ਵੀ ਜਿੰਨੇ ਵੀ ਇੱਥੇ ਜਾਣੇ ਬੈਠੇ ਨੇ, ਸਾਰਿਆਂ ਦੇ ਘਰਾਂ 'ਚ ਪ੍ਰੈਸ਼ਰ ਕੁੱਕਰ ਤੇ ਐਲੂਮੀਨੀਅਮ ਦਾ ਹੀ ਹੋਣਾ। ਪ੍ਰੈਸ਼ਰ ਕੁੱਕਰ ਐਲੂਮੀਨੀਅਮ ਦਾ ਹੀ ਹੋਏਗਾ, ਕੜਾਹੀਆਂ ਵੀ ਐਲੂਮੀਨੀਅਮ ਦੀਆਂ ਹੋਣਗੀਆਂ, ਪਤੀਲੇ ਜਿਨ੍ਹਾਂ 'ਚ ਅਸੀਂ ਦੁੱਧ ਗਰਮ ਕਰਦੇ ਹਾਂ ਉਹ ਵੀ ਐਲੂਮੀਨੀਅਮ ਦੇ ਹੀ ਹੋਣਗੇ।
ਨਹੀਂ ਜੀ, ਸਭ ਲੋਕ ਵਰਤਦੇ ਆ।
ਹਾਂਜੀ, ਸਰਬਲੋਹ ਵਰਤਦੇ, ਬਹੁਤ ਚੰਗੀ ਗੱਲ ਹੈ, ਬਹੁਤ ਅੱਛਾ, ਇਹ ਵੀ ਇੱਕ ਮੈਟਲ ਹੈ, ਪਰ ਹਰ ਕਿਸੇ ਸਬਜ਼ੀ ਲਈ ਜਾਂ ਉਹਦੇ ਲਈ ਵੀ ਮੈਂ ਇਹ ਵੀ ਦੱਸਾਂਗੀ ਕਿ ਕਿਉਂ ਨਹੀਂ ਵਰਤਣਾ ਚਾਹੀਦਾ। ਸੋ ਆਪਾਂ ਗੱਲ ਕਰ ਰਹੇ ਸੀ ਕਿ ਜਦੋਂ ਬਾਜ਼ਾਰ ਦੇ ਵਿੱਚ, ਹਾਂਜੀ, ਸੌਰੀ,
SIS ਮਾਰਕਾ ਕਹਿ ਰਹੇ ਨੇ, ਸਟੇਨਲੈਸ ਸਟੀਲ ਦੀ।
ਹਾਂ, ਉਹਦੀ ਵੀ ਗੱਲ ਕਰਾਂਗੇ ਸਟੇਨਲੈਸ। ਪਹਿਲਾਂ ਮੈਂ ਐਲੂਮੀਨੀਅਮ ਤੋਂ ਸ਼ੁਰੂ ਕੀਤਾ ਕਿਉਂਕਿ ਐਲੂਮੀਨੀਅਮ ਮੈਂ ਜਿੱਦਾਂ ਦੱਸਿਆ ਕਿ ਬਹੁਤੇ ਘਰਾਂ 'ਚ ਵਰਤਿਆ ਜਾਂਦਾ ਹੈ। ਤੇ ਇਹ ਉਸ ਤੋਂ ਬਾਅਦ ਐਲੂਮੀਨੀਅਮ ਜਦੋਂ ਦੇਖਿਆ ਕਿ ਲੋਕੀ ਥੋੜੇ ਜਾਗਰੂਕ ਹੋ ਗਏ ਨੇ, ਪਤਾ ਹੈ ਵੀ ਇਹਦੇ ਕੀ ਨੁਕਸਾਨ ਹੋ ਸਕਦੇ ਨੇ, ਕੀ ਇਸ ਤੋਂ ਖਤਰੇ ਹੋ ਸਕਦੇ ਨੇ, ਤੇ ਇੱਕ ਨਵਾਂ ਜਿਹੜਾ ਮੈਟਲ ਹੈ ਉਹ ਬਾਜ਼ਾਰ 'ਚ ਆਇਆ, ਇਹਨੂੰ ਐਨੋਡਾਈਜ਼ਡ ਐਲੂਮੀਨੀਅਮ ਕਹਿੰਦੇ ਨੇ। ਇਹਦੀ ਤੁਸੀਂ ਕੜਾਹੀਆਂ, ਪਤੀਲੇ, sauce pan, fry pan, pressure cooker ਸਾਰੇ ਦੇਖੋਗੇ, ਥੋੜਾ ਮਹਿੰਗਾ ਵੀ ਹੈ। ਇਹਦਾ ਇਹ ਹੈ ਕਿ ਇੱਕ ਇਲੈਕਟ੍ਰੋਲਾਈਟਿਕ ਪ੍ਰੋਸੈਸ ਦੇ ਨਾਲ ਨਾ ਇਹਦੇ ਤੇ ਇੱਕ ਪਰਤ ਚੜ ਗਈ ਹੈ, ਆਕਸਾਈਡ ਲੇਅਰ, ਥੱਲੇ ਇਹ ਐਲੂਮੀਨੀਅਮ ਹੀ ਹੈ। ਤਾਂ ਉਹਦੇ ਨਾਲ ਕੀ ਹੋ ਗਿਆ ਕਿ ਇੱਕ ਤਾਂ ਇਹਦੇ ਵਿੱਚ ਨਾਨ ਸਟਿਕ ਪ੍ਰੋਪਰਟੀ ਆ ਗਈ, ਮਤਲਬ ਜੇ ਅਸੀਂ ਖਾਣਾ ਬਣਾਵਾਂਗੇ ਉਹ ਚਿਪਕੂਗਾ ਨਹੀਂ। ਇਹ ਥੋੜਾ ਵਧੀਆ ਇੱਕ ਮੈਟਲ ਬਣ ਗਿਆ ਐਲੂਮੀਨੀਅਮ ਦੇ ਹਿਸਾਬ ਦੇ ਨਾਲ, ਠੀਕ ਹੈ। ਤੇ ਦੂਜਾ ਖਾਸ ਕਰਕੇ ਇਹਨੂੰ ਬੇਕਿੰਗ ਲਈ ਵਰਤਿਆ ਜਾਂਦਾ, ਜਦੋਂ ਅਸੀਂ ਅਵਨ ਦੇ ਵਿੱਚ ਜਿਹੜੇ ਕੇਕ, ਜੇ ਕੋਈ ਤੁਹਾਡੇ ਚੋਂ ਕੋਈ ਕੰਮ ਕਰ ਰਿਹਾ ਹੈ, ਬਿਸਕਿਟ, ਹੈ ਨਾ, ਇਹੋ ਜਿਹੀਆਂ ਚੀਜ਼ਾਂ ਬਣਾਉਣੇ, ਕਿਉਂਕਿ ਇਹਦੇ ਵਿੱਚ ਜਿਹੜੀ ਬੇਕਿੰਗ ਹੈ ਉਹ 30% ਫਾਸਟ ਹੁੰਦੀ ਹੈ, ਛੇਤੀ ਇਹਦੇ ਵਿੱਚ ਬੇਕਿੰਗ ਹੋ ਜਾਂਦੀ, ਠੀਕ ਹੈ। ਸੋ ਇਹ ਐਲੂਮੀਨੀਅਮ ਨਾਲੋਂ ਬੈਟਰ ਹੈ, ਅੱਛਾ, ਇਹ ਐਨੋਡਾਈਜ਼ਡ ਐਲੂਮੀਨੀਅਮ ਹੈ। ਉਸ ਤੋਂ ਬਾਅਦ ਅਸੀਂ ਗੱਲ ਕਰਾਂਗੇ ਲੋਹੇ ਦੀ, ਆਇਰਨ ਦੇ ਜਿਹੜੇ ਬਰਤਨ ਨੇ, ਸਭ ਤੋਂ ਪ੍ਰਚਲਿਤ, ਬੜੇ ਸਦੀਆਂ ਤੋਂ ਸਾਡੇ ਘਰਾਂ 'ਚ ਉਹ ਵੀ ਵਰਤਦੇ, ਪਰ ਪਿੱਛੇ ਜਿਹੇ ਥੋੜ੍ਹੇ ਟਾਈਮ ਤੋਂ ਅਸੀਂ ਘੱਟ ਕਰਤਾ ਸੀ, ਜਿੱਦਾਂ ਲੋਹੇ ਦੀਆਂ ਕੜਾਹੀਆਂ ਜਾਂ ਹੋਰ। ਲੋਹਾ ਦੇ ਜਿਹੜੇ ਬਰਤਨ ਨੇ, ਲੋਹੇ ਦਾ ਜਿਹੜਾ ਥਰਮਲ ਮਾਸ ਹੈ ਉਹ ਵੱਧ ਹੁੰਦਾ ਹੈ ਤੇ ਇਹਨੂੰ ਬਹੁਤ ਵਧੀਆ ਮੰਨਿਆ ਜਾਂਦਾ ਹੈ ਸਬਜ਼ੀਆਂ ਬਣਾਉਣ ਵਾਸਤੇ। ਪਰ ਇਹਦੀ ਜਿਹੜੀ ਸੰਭਾਲ ਹੈ ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਇੱਕ ਤਾਂ ਜਿਹੜਾ ਲੋਹਾ ਮੈਟਲ ਹੈ, ਧਾਤ ਹੈ, ਇਹ ਪੋਰਸ ਹੁੰਦਾ ਹੈ। ਪੋਰਸ ਦਾ ਮਤਲਬ ਵੀ ਇਹਦੇ ਵਿੱਚ ਨਾ ਛੋਟੀਆਂ-ਛੋਟੀਆਂ ਮੋਰੀਆਂ ਹੁੰਦੀਆਂ ਨੇ, ਤਾਂ ਉਹਨਾਂ ਦੇ ਵਿੱਚ ਉਹ ਵਰਤਣ ਤੋਂ ਪਹਿਲਾਂ ਸਾਨੂੰ ਉਹਨਾਂ ਦੀ ਸੀਜ਼ਨਿੰਗ ਇੱਕ ਪ੍ਰੋਸੈਸ ਹੁੰਦਾ ਹੈ। ਸੀਜ਼ਨਿੰਗ ਦਾ ਮਤਲਬ ਹੈ ਕਿ ਜਦੋਂ ਕੋਈ ਵੀ ਅਸੀਂ ਨਵੀਂ ਲੋਹੇ ਦੀ ਕੜਾਹੀ ਜਾਂ ਕੋਈ ਵੀ ਬਰਤਨ ਲੈਂਦੇ ਹਾਂ, ਤਾਂ ਉਹਨੂੰ ਅਣਵਰਤਿਆ ਜਿਹੜਾ ਤੇਲ ਹੈ ਉਹਦੇ ਨਾਲ ਕੋਈ ਤੁਸੀਂ ਕੱਪੜੇ ਤੇ ਤੇਲ ਲਗਾ ਕੇ ਚੰਗੀ ਤਰ੍ਹਾਂ ਉਸ ਕੜਾਹੀ ਦੇ ਉੱਪਰ ਲਾ ਦਿਓ, ਤਾਂ ਕਿ ਉਹਦੇ ਜਿਹੜੇ ਪੋਰਸ ਹੈ ਬੰਦ ਹੋ ਜਾਣ। ਇਹਦੇ ਦੋ ਕਾਰਨ ਨੇ, ਇੱਕ ਤਾਂ ਇਹਨੂੰ ਲੋਹੇ ਨੂੰ ਜੰਗਾਲ ਲੱਗ ਜਾਂਦਾ ਹੈ, ਰਸਟ ਲੱਗ ਜਾਂਦਾ ਹੈ। ਦੂਸਰਾ ਇਹ ਹੈ ਕਿ ਜਦੋਂ ਖਾਣਾ ਬਣਾਵਾਂਗੇ ਉਹ ਚਿਪਕੂਗਾ ਨਹੀਂ, ਨਾਨ ਸਟਿਕ ਪ੍ਰਾਪਰਟੀ ਇਹਦੇ ਵਿੱਚ ਆ ਜਾਂਦੀ ਹੈ। ਠੀਕ ਹੈ। ਤੇ ਇੱਕ ਇੱਥੇ ਮੈਂ ਹੋਰ ਗੱਲ ਦੱਸਾਂਗੀ ਕਿ ਜਿੱਦਾਂ ਇਹਨਾਂ ਨੇ ਕਿਹਾ ਕਿ ਅਸੀਂ ਸਰਬਲੋਹ ਦੇ ਉਹ ਵਰਤਦੇ ਹਾਂ ਬਰਤਨ, ਤੇ ਜਿਹੜਾ ਲੋਹਾ ਹੈ ਜਦੋਂ ਇਹ ਮਿਕਸ ਹੁੰਦਾ ਸਾਡੇ ਖਾਣੇ 'ਚ, ਕੁਝ ਹੱਦ ਤੱਕ ਠੀਕ ਹੈ, ਜਿਨ੍ਹਾਂ ਨੂੰ ਆਇਰਨ ਦੀ ਡੈਫੀਸ਼ੀਐਂਸੀ ਹੁੰਦੀ ਹੈ, ਜਿਨ੍ਹਾਂ ਨੂੰ ਲੋਹੇ ਦੀ ਘਾਟ ਹੈ, ਉਹਨਾਂ ਲਈ ਇਹ ਠੀਕ ਹੈ। ਪਰ ਜੇ ਇਹ ਬਹੁਤ ਮਾਤਰਾ ਦੇ ਵਿੱਚ ਲੋਹਾ ਚਲਾ ਜਾਵੇ ਅੰਦਰ, ਤਾਂ ਉਹ ਫਿਰ ਉਹ ਵੀ ਜ਼ਹਿਰੀਲਾ ਬਣ ਜਾਂਦਾ ਹੈ। ਬਸ ਇਸ ਗੱਲ ਦਾ ਧਿਆਨ ਰੱਖਣਾ ਹੈ ਲੋਹੇ ਦੇ ਬਰਤਨ ਜਿਹੜੇ ਆ ਵਰਤਣ ਲੱਗਿਆਂ। ਤੇ ਉਸ ਤੋਂ ਬਾਅਦ ਅਸੀਂ ਗੱਲ ਕਰਾਂਗੇ ਸਟੀਲ ਦੀ ਤੇ ਸਟੇਨਲੈਸ ਸਟੀਲ ਦੀ। ਬਹੁਤ ਵਧੀਆ, ਇਹ ਪਹਿਲੇ ਨੰਬਰ ਤੇ ਜੇ ਮੈਂ ਰਿਕਮੈਂਡ ਕਰਾਂਗੀ ਸਟੇਨਲੈਸ ਸਟੀਲ ਦੇ ਬਰਤਨ, ਕਿਉਂਕਿ ਸਟੇਨਲੈਸ ਸਟੀਲ ਤੇ ਸਟੀਲ ਜਿਹੜਾ ਹੈ ਗੁੱਡ ਕੰਡਕਟਰ ਆਫ ਹੀਟ ਨਹੀਂ ਹੈ, ਕਿਉਂਕਿ ਇਹਨਾਂ 'ਚ ਨਾ ਛੇਤੀ ਜਿਹੜਾ ਵੀ ਅਸੀਂ ਭੋਜਨ ਬਣਾਉਂਦੇ ਹਾਂ ਥੱਲੇ ਲੱਗ ਜਾਂਦਾ ਹੈ, ਹੈ ਨਾ? ਇਸੇ ਕਰਕੇ ਅਸੀਂ ਕਈ ਵਾਰ ਨਹੀਂ ਵਰਤਦੇ। ਚਾਹ ਬਣਾਉਂਦੇ ਹਾਂ, ਉਹ ਵੀ ਕਾਲੇ ਕਾਲੇ ਹੋ ਜਾਣਗੇ ਬਰਤਨ ਸਾਈਡ ਤੋਂ, ਹੈ ਨਾ? ਤਾਂ ਇਹਦੇ ਵਿੱਚ ਨਿਕਲ ਤੇ ਕ੍ਰੋਮੀਅਮ ਹੁੰਦਾ ਹੈ, 18 ਪਾਰਟਸ ਕ੍ਰੋਮੀਅਮ ਤੇ 8 ਪਾਰਟ ਨਿਕਲ। ਤੇ ਥੋੜ੍ਹੀ ਮਾਤਰਾ 'ਚ ਇਹ ਚਲੇ ਜਾਣ ਸਾਡੇ ਅੰਦਰ ਤਾਂ ਕੁਛ ਨਹੀਂ, ਪਰ ਇਹ ਸਭ ਤੋਂ ਮਜ਼ਬੂਤ, ਡਿਊਰੇਬਲ, ਲੰਬੇ ਸਮੇਂ ਤੱਕ ਚੱਲਣ ਵਾਲੇ ਬਰਤਨ, ਜਿਨ੍ਹਾਂ ਤੋਂ ਬਹੁਤ ਘੱਟ ਜਿਹੜਾ ਮੈਟਲ ਹੈ ਖੁਰ ਕੇ ਸਾਡੇ ਖਾਣੇ ਦੇ ਵਿੱਚ ਜਾਂਦਾ ਹੈ। ਸੋ ਸਭ ਤੋਂ ਵੱਧ ਰਿਕਮੈਂਡਡ ਸਟੇਨਲੈਸ ਸਟੀਲ ਤੇ ਸਟੀਲ ਦੇ ਬਰਤਨ। ਅੱਜ ਕੱਲ੍ਹ ਇੱਕ ਹੋਰ ਟ੍ਰਿਪਲ ਪਲਾਈ ਸਟੇਨਲੈਸ ਸਟੀਲ ਆਇਆ ਹੈ, ਕਿਉਂਕਿ ਜਿਸ ਤਰ੍ਹਾਂ ਮੈਂ ਦੱਸਿਆ ਕਿ ਇਹ ਗੁੱਡ ਕੰਡਕਟਰ ਨਹੀਂ ਹੈ, ਜੋ ਵੀ ਅਸੀਂ ਖਾਣਾ ਬਣਾਉਂਦੇ ਹਾਂ ਤਾਂ ਉਹ ਥੱਲੇ ਲੱਗ ਜਾਂਦਾ ਹੈ। ਤਾਂ ਇਹਦੇ ਵਿੱਚ ਇੱਕ ਐਲੂਮੀਨੀਅਮ ਤੇ ਕਾਪਰ ਦੀ ਉਹਨਾਂ ਨੇ ਲੇਅਰ ਦੇ ਦਿੱਤੀ ਹੈ ਅੰਦਰ ਬਾਹਰ, ਤਾਂ ਕਿ ਇਹਨੂੰ, ਕਿਉਂਕਿ ਜਿਹੜਾ ਐਲੂਮੀਨੀਅਮ ਤੇ ਕਾਪਰ ਹੈ, ਕਾਪਰ ਮੀਨਸ ਤਾਂਬਾ, ਉਹ ਗੁੱਡ ਕੰਡਕਟਰ ਨੇ, ਠੀਕ ਹੈ। ਤੇ ਉਹ ਟ੍ਰਿਪਲ ਪਲਾਈ, ਜੇ ਤੁਸੀਂ ਅੱਜ ਬਾਜ਼ਾਰ 'ਚ ਜਾਓਗੇ ਨਾ, ਉਹਨਾਂ ਨੇ ਕਹਿਣਾ ਇਹ ਟ੍ਰਿਪਲ ਪਲਾਈ ਸਟੇਨਲੈਸ ਸਟੀਲ ਹੈ ਜੀ। ਇਹਦੇ ਵਿੱਚ ਮਤਲਬ ਤਿੰਨ ਪਰਤਾਂ ਨੇ, ਐਲੂਮੀਨੀਅਮ, ਕਾਪਰ ਤੇ ਸਟੇਨਲੈਸ ਸਟੀਲ, ਠੀਕ ਹੈ। ਤੇ ਇਹ ਮਹਿੰਗਾ ਵੀ ਹੈ, ਬਾਕੀ ਬਰਤਨਾਂ ਨਾਲੋਂ ਇਹ ਮਹਿੰਗਾ ਵੀ ਹੈ। ਇੱਕ ਹੋਰ ਮੈਟਲ ਹੈ ਜਿਹਨੂੰ ਕਹਿੰਦੇ surgical steel, surgical stainless steel. ਇਹ ਮਤਲਬ ਮੋਸਟ ਡਿਊਰੇਬਲ, ਟਿਕਾਊ ਔਰ ਜਿਹਦੇ ਤੋਂ ਸੇਫ ਮੈਂ ਕਹੂੰਗੀ ਸਰਜੀਕਲ ਸਟੀਲ ਹੈ। ਇਹਦਾ ਇੱਕ ਇੱਕ ਬਰਤਨ ਹੀ ਜਿਹੜਾ ਹੈ ਉਹ 5 ਤੋਂ 10,000 ਰੁਪਏ ਚ ਆਉਂਦਾ ਹੈ। ਸੋ ਆਮ ਘਰਾਂ 'ਚ ਇਹ ਵਰਤਣਾ ਮੁਸ਼ਕਿਲ ਹੈ, ਪਰ ਮੇਰਾ ਫਰਜ਼ ਸੀ ਤੁਹਾਨੂੰ ਦੱਸਣਾ, stainless steel, triple ply stainless steel ਜਿਹੜੇ ਬਰਤਨ ਨੇ ਉਹ ਮਤਲਬ ਸੇਫ ਨੇ ਵਰਤਣ ਵਾਸਤੇ। ਉਹਨਾਂ ਨੂੰ ਸਾਫ਼ ਕਰਨਾ ਵੀ ਸੌਖਾ ਹੈ। ਸਾਫ਼ ਕਰਨ ਦਾ, ਜਦੋਂ ਕੋਈ ਵੀ ਬਰਤਨ ਸਾਫ਼ ਕਰਨਾ ਹੈ ਨਾ, ਬਸ ਇਹ ਗੱਲ ਧਿਆਨ ਰੱਖਣੀ ਹੈ ਵੀ ਸਕ੍ਰੈਚਸ ਨਾ ਪੈਣ ਉਹਦੇ 'ਚ। ਅਸੀਂ ਕੀ ਕਰਦੇ ਹਾਂ ਕਿ ਖਾਣਾ ਬਣਾਉਂਦੇ ਹਾਂ, ਥੋੜ੍ਹਾ ਬਹੁਤ ਨਾਲ ਲੱਗਣਾ ਹੀ ਹੈ, ਤੇ ਕਈ ਵਾਰਾਂ ਮਤਲਬ ਆਪ ਜੇ ਅਸੀਂ ਨਾ ਸਾਫ਼ ਨਹੀਂ ਕਰਦੇ, ਕੋਈ ਤੁਹਾਡੇ ਘਰ ਬਰਤਨ ਸਾਫ਼ ਕਰਨ ਆ ਰਿਹਾ ਤੇ ਰਗੜ ਰਗੜ ਕੇ ਸਾਫ਼ ਕਰਕੇ ਇਹਦੀ ਜਿਹੜੀ ਪਰਤ ਹੈ ਉਹ ਹੀ ਖਰਾਬ ਹੋ ਜਾਂਦੀ ਹੈ। ਜਦੋਂ ਉਹ ਖਰਾਬ ਹੋ ਗਈ ਤਾਂ ਜ਼ਰੂਰੀ ਹੈ ਕਿ ਤੁਸੀਂ ਉਸ ਬਰਤਨ ਨੂੰ ਬਦਲ ਦਿਓ। ਜੇ ਨਹੀਂ ਬਦਲਾਂਗੇ ਤਾਂ ਉਹਨੇ ਖੁਰ ਕੇ ਸਾਡੇ ਖਾਣੇ 'ਚ ਜਾਣਾ ਹੀ ਜਾਣਾ। ਸੋ ਇੱਕ ਇਹ ਗੱਲ ਦਾ ਧਿਆਨ ਰੱਖਣਾ ਹੈ ਵੀ ਉਹਨੂੰ ਜਿਹੜਾ ਸਾਫ਼ ਕਰਨਾ ਹੈ, ਉਹ ਵੀ ਜੇ ਅਸੀਂ ਇੰਨਾ ਮਹਿੰਗਾ ਬਰਤਨ ਲੈ ਰਹੇ ਹਾਂ ਤਾਂ ਉਹਨੂੰ ਸਾਫ਼ ਕਰਨਾ ਵੀ ਓਨਾ ਹੀ ਜ਼ਰੂਰੀ ਹੈ। ਇਸ ਤੋਂ ਬਾਅਦ ਮੈਂ ਗੱਲ ਕਰਾਂਗੀ ਬਹੁਤ ਜ਼ਰੂਰੀ ਨਾਨ ਸਟਿਕ ਬਰਤਨਾਂ ਦੀ। ਨਾਨ ਸਟਿਕ ਸਾਰਿਆਂ ਨੂੰ ਪਤਾ ਹੈ? ਨਹੀਂ ਪਤਾ। ਆਮ ਘਰਾਂ 'ਚ ਮੈਂ ਦੱਸਿਆ ਕਿ ਐਲੂਮੀਨੀਅਮ ਜਾਂ ਲੋਹੇ ਦੇ ਜਾਂ ਸਟੀਲ ਦੇ ਬਰਤਨ ਜੇ ਤੁਸੀਂ ਵਰਤ ਰਹੇ ਹੋ ਤਾਂ ਜ਼ਰੂਰੀ ਹੈ ਕਿ ਐਲੂਮੀਨੀਅਮ ਨੂੰ ਘਟਾ ਦਿਓ ਤੇ ਸਟੇਨਲੈਸ ਸਟੀਲ ਤੇ ਕਾਸਟ ਆਇਰਨ ਨੂੰ ਤੁਸੀਂ ਵੱਧ ਤੋਂ ਵੱਧ ਉਹਦੀ ਵਰਤੋਂ ਕਰੋ, ਹੈ ਨਾ। ਤੇ ਜਿਹੜਾ ਨਾਨ ਸਟਿਕ ਹੈ, ਨਾਨ ਸਟਿਕ ਦੇ ਵਿੱਚ ਜਦੋਂ ਅਸੀਂ ਕਹਿੰਦੇ ਹਾਂ ਕਿ ਘੱਟ ਅਸੀਂ ਤੇਲ ਵਰਤੀਏ ਖਾਣਾ ਬਣਾਉਣ 'ਚ, ਤਾਂ ਉਦੋਂ ਨਾਨ ਸਟਿਕ ਜਿਹੜੇ ਬਰਤਨ ਹੈ ਉਹ ਆ ਗਏ। ਨਾਨ ਸਟਿਕ ਇੱਕ ਪਰਤ ਹੁੰਦੀ ਹੈ, ਪਾਲਿਸ਼ ਹੈ ਬੇਸਿਕਲੀ, ਜਿਹੜੀ ਬਰਤਨ ਦੇ ਅੰਦਰ ਬਾਹਰ ਦੇ ਦਿੱਤੀ ਜਾਂਦੀ ਹੈ। ਇਹਨੂੰ ਟੈਫਲੌਨ ਵੀ ਕਹਿੰਦੇ ਆ। ਔਰ ਇਹਦੇ ਵਿੱਚ ਇੱਕ ਕੈਮੀਕਲ ਹੁੰਦਾ ਹੈ ਪੋਲੀਕਲੋਰੋਟੈਟਰਾਇਥੀਲੀਨ।
ਉਹ ਸਮੇਂ ਦੇ ਨਾਲ ਜਾਂ ਸਾਡੀ ਜੇ ਸਾਂਭ ਸੰਭਾਲ ਠੀਕ ਨਹੀਂ ਹੈ, ਜਾਂ ਕਿਉਂਕਿ ਜਿਹੜੀ ਇਹ ਨੌਨ ਸਟਿਕ ਪਰਤ ਹੈ ਨਾ, ਇਹਦੇ ਤੇ ਅਸੀਂ ਜਿਹੜੀ ਕੋਈ ਕੜਛੀ ਜਾਂ ਚਮਚ ਵਰਤਣਾ, ਉਹ ਵੀ ਲੱਕੜ ਦਾ ਹੋਣਾ ਚਾਹੀਦਾ। ਜੇ ਅਸੀਂ ਦੂਜਾ ਵਰਤ ਲਿਆ ਤੇ ਉਹਦੀ ਪਰਤ ਜਿਹੜੀ ਉਹ ਖੁਰਨੀ ਸ਼ੁਰੂ ਹੋ ਜਾਣੀ ਹੈ। ਜਦੋਂ ਉਹ ਖੁਰਨੀ ਸ਼ੁਰੂ ਹੋ ਗਈ ਤੇ ਨੈਚੁਰਲੀ ਉਹ ਸਾਡੇ ਖਾਣੇ 'ਚ ਆਣੀ ਹੀ ਆਣੀ ਹੈ। ਸੋ ਇਹ ਜਿਹੜਾ ਕੈਮੀਕਲ ਹੈ, ਇਹ ਜੇ ਤਾਂ ਤੁਸੀਂ ਬਹੁਤ ਵਧੀਆ ਕੁਆਲਿਟੀ ਦਾ ਨੌਨ ਸਟਿਕ ਦਾ ਬਰਤਨ ਲਿਆ ਹੈ, ਫਿਰ ਠੀਕ ਹੈ, ਕਿਉਂਕਿ ਉਹਦੇ ਵਿੱਚ ਨਾ ਮਾਤਰ ਤੇਲ ਜਿਹੜਾ ਹੈ ਉਹ ਯੂਜ਼ ਹੁੰਦਾ, ਆਇਲ ਯੂਜ਼ ਹੁੰਦਾ ਖਾਣਾ ਬਣਾਉਣ ਲਈ। ਪਰ ਜੇ ਤੁਹਾਡਾ ਗੁੱਡ ਕੁਆਲਿਟੀ ਦਾ ਨਹੀਂ ਹੈਗਾ ਬਰਤਨ, ਤਾਂ ਤੁਸੀਂ ਕੋਸ਼ਿਸ਼ ਕਰੋ ਇਹਨੂੰ ਨਾ ਹੀ ਯੂਜ਼ ਕਰੋ, ਕਿਉਂਕਿ ਇਹ ਫਿਰ ਜੇ ਇਹਦੀ ਲੀਚਿੰਗ ਹੋ ਗਈ, ਸਕ੍ਰੈਚ ਪੈ ਕੇ, ਤਾਂ ਉਹ ਖਾਣੇ 'ਚ ਜਾਣਾ ਹੀ ਜਾਣਾ। ਠੀਕ ਹੈ। ਤੋ ਇਸ ਤੋਂ ਬਾਅਦ ਅਸੀਂ ਗੱਲ ਕਰਾਂਗੇ, ਪਹਿਲਾਂ ਅਸੀਂ ਘਰਾਂ 'ਚ ਵਰਤਦੇ ਹੀ ਸੀਗੇ ਤਾਂਬੇ ਦੇ, ਪਿੱਤਲ ਦੇ, ਕਾਂਸੇ ਦੇ ਬਰਤਨ। ਸੋ ਅੱਜ ਕੱਲ੍ਹ ਬਾਜ਼ਾਰ ਜਿਹੜੇ ਨੇ ਉਹ ਕਾਪਰ ਤੇ ਜਿਹੜਾ ਪਿੱਤਲ ਹੈ, ਇਹਨਾਂ ਦੇ ਬਰਤਨਾਂ ਨਾਲ ਵੀ ਭਰੇ ਪਏ ਆ। ਫਿਰ ਉਹ ਟ੍ਰੈਂਡ ਆ ਗਿਆ ਨਾ ਜੋ ਪੁਰਾਣਾ ਯੂਜ਼ ਕਰਦੇ ਸੀ, ਪਰ ਇਹਨਾਂ ਨੂੰ ਵਰਤਣ ਲੱਗਿਆਂ ਕੁਝ ਸਾਵਧਾਨੀਆਂ ਸਾਨੂੰ ਇਹ ਲੈਣੀਆਂ ਪੈਣਗੀਆਂ ਕਿ ਤੇਜ਼ਾਬੀ ਜਿਹੜੇ ਖਾਣੇ ਉਹਨਾਂ 'ਚ ਨਹੀਂ ਬਣਾਉਣੇ ਚਾਹੀਦੇ, ਕਿਉਂਕਿ ਇਹ ਰਿਐਕਟ ਕਰ ਜਾਂਦੇ ਨੇ। ਠੀਕ ਹੈ। ਕਾਪਰ ਜਿਹੜਾ ਇਹ ਦੂਜਾ ਕਲੀ ਹੋਣੀ, ਪਾਲਿਸ਼ ਹੋਣੀ ਇਹਦੇ ਅੰਦਰਲੇ ਪਾਸੇ ਬਹੁਤ ਜ਼ਰੂਰੀ ਹੈ। ਔਰ 1 ਸਾਲ ਤੋਂ 2 ਸਾਲ ਤੱਕ ਇਹ ਜਿੱਦਾਂ ਕਿ ਪਿੰਡਾਂ 'ਚ ਪਹਿਲਾਂ ਕਹਿੰਦੇ ਸੀ ਨਾ ਭਾਂਡੇ ਕਲੀ ਕਰਾ ਲਓ, ਕਲੀ ਕਰਨ ਆਉਂਦੇ ਸੀ, ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਇਹਨੂੰ ਐਜ਼ ਸੱਚ ਆਪਾਂ ਗੈਸ ਤੇ ਜਾਂ ਸਟੋਵ ਤੇ ਨਹੀਂ ਰੱਖ ਸਕਦੇ, ਜਿਹੜੇ ਕਾਪਰ ਦੇ ਬਰਤਨ ਨੇ ਜਾਂ ਪਿੱਤਲ ਦੇ ਨੇ ਜਾਂ ਕਾਂਸੇ ਦੇ ਨੇ। ਠੀਕ ਹੈ। ਤੇ ਦੂਜਾ ਇਹ ਹੈ ਕਿ ਜਿਹੜੇ ਐਸਿਡਿਕ ਫੂਡਸ ਨੇ, ਜਿੱਦਾਂ ਮੈਂ ਦੱਸਿਆ ਤੇਜ਼ਾਬੀ ਖਾਣੇ ਨੇ, ਉਹ ਅਵੋਇਡ ਕਰੋ ਇਹਨਾਂ 'ਚ ਬਣਾਉਣੇ। ਹਾਂਜੀ, ਹਾਂਜੀ, ਹਾਂ, ਜਿਹਦਾ, ਹਾਂਜੀ, ਬਿਲਕੁਲ, ਉਹ ਵੀ ਕਾਪਰ ਦਾ ਜਿਹੜਾ ਬਰਤਨ ਹੈ ਉਹਦੇ 'ਚ ਕੋਸ਼ਿਸ਼ ਕਰੋ ਕਿ ਜਿੱਦਾਂ ਅੱਜ ਕੱਲ੍ਹ ਇਹ ਬੜਾ ਟ੍ਰੈਂਡ ਹੈ ਨਾ ਵੀ ਰਾਤ ਨੂੰ ਇਹਦੇ ਵਿੱਚ।